ਹੈਲੋ।
ਹੈਲੋ।
ਗਗਨ, ਇੰਨੇ ਦਿਨ ਹੋ ਗਏ, ਤੂੰ ਮੈਨੂੰ ਫੋਨ ਹੀ ਨਹੀਂ ਕੀਤਾ।
ਓ ਯਾਰ, ਮੈਂ ਨਾ ਦੁਬਈ ਆਈ ਹੋਈ ਸੀ ਘੁੰਮਣ।
ਪਹਿਲਾਂ ਤਾਂ ਤੂੰ ਸਿੰਗਾਪੁਰ ਘੁੰਮਣ ਗਈ ਹੋਈ ਸੀ ਮਹੀਨਾ ਪਹਿਲਾਂ।
ਹਾਂ, ਉੱਥੇ ਵੀ ਮੈਂ ਜਾ ਕੇ ਆਈ ਸੀ, ਬੜਾ ਮਜ਼ਾ ਆਇਆ ਤੇ ਮੈਂ ਨੈਕਸਟ ਟਾਈਮ ਵੀ ਚੱਲੀ ਹਾਂ ਪੈਰਿਸ।
ਅੱਛਾ।
ਹੂੰ।
ਚੱਲ ਠੀਕ ਆ, ਮੈਂ ਤੈਨੂੰ ਰੁਕ ਕੇ ਕਰਦੀ ਹਾਂ ਕਾਲ।
ਚਲ ਠੀਕ ਹੈ।
ਓਕੇ।
ਸਿਮਰਨ, ਨਾਸ਼ਤਾ ਤਿਆਰ ਹੋ ਗਿਆ?
ਇਹ ਮੇਰੀ ਗੱਲ ਸੁਣੋ।
ਉਹ ਗੱਲ ਸੁਣਨ ਨੂੰ ਟਾਈਮ ਨਹੀਂ ਹੈਗਾ, ਟਾਈਮ ਦੇਖ ਕਿੰਨਾ ਹੋ ਗਿਆ ਵਾ, ਮੈਂ ਲੇਟ ਹੁੰਦਾ ਪਿਆ, ਰੋਟੀ ਤੇ ਮੈਂ ਜਾਵਾਂ ਫਟਾਫਟ।
ਤੇ ਪਹਿਲਾਂ ਮੇਰੀ ਗੱਲ ਤਾਂ ਸੁਣ ਲਓ।
ਹਾਂ, ਬੋਲ।
ਮੈਂ ਸੋਚ ਰਹੀ ਸੀ ਤੁਸੀਂ ਮੈਨੂੰ ਕਿਤੇ ਘੁਮਾਉਣ ਹੀ ਲੈ ਜਾਓ।
ਹਾਲੇ ਹੋਲੇ ਮੱਲੇ ਤੇ ਤਾਂ ਆਪਾਂ ਜਾ ਕੇ ਆਏ ਅਨੰਦਪੁਰ ਸਾਹਿਬ, ਨਾਲੇ ਤੈਨੂੰ ਕਿਹਾ ਵਾ ਪੱਚੀ ਤਰੀਕ ਜਦੋਂ ਛੁੱਟੀ ਆ ਉਦੋਂ ਆਪਾਂ ਦਰਬਾਰ ਸਾਹਿਬ ਜਾਵਾਂਗੇ।
ਆਹੀ ਦੋ ਜਗ੍ਹਾ ਰਹਿ ਗਈਆਂ, ਕਦੇ ਅਨੰਦਪੁਰ ਸਾਹਿਬ, ਕਦੇ ਦਰਬਾਰ ਸਾਹਿਬ, ਕਿਤੇ ਹੋਰ ਵੀ ਘੁਮਾਉਣ ਲੈ ਜਾਓ।
ਹੋਰ ਕਿੱਥੇ ਘੁਮਾ ਲਿਆਵਾਂ ਤੈਨੂੰ, ਬੋਲ ਹੁਣ।
ਆਊਟ ਆਊਟ ਆਫ ਕੰਟਰੀ ਕਿਤੇ ਵੀ ਲੈ ਜਾਓ ਮੈਨੂੰ ਘੁਮਾਉਣ, ਮੇਰਾ ਵੀ ਦਿਲ ਕਰਦਾ ਕਿਤੇ ਦੂਰ ਘੁੰਮ ਕੇ ਆਈਏ।
ਆਊਟ ਆਫ ਕੰਟਰੀ ਤੈਨੂੰ ਪਤਾ ਹੈਗਾ ਕਿੰਨਾ ਖਰਚਾ ਹੋ ਜਾਂਦਾ ਉਹਦੇ ਤੇ? ਪਿਛਲੇ ਹਫਤੇ ਜਾ ਕੇ ਆਇਆ ਮੇਰਾ ਦੋਸਤ, ਢਾਈ ਲੱਖ ਰੁਪਏ ਲੱਗ ਗਿਆ।
ਮੈਨੂੰ ਨਹੀਂ ਪਤਾ ਕਿੰਨੇ ਪੈਸੇ ਲੱਗਦੇ ਆ, ਮੈਨੂੰ ਘੁਮਾ ਕੇ ਲੈ ਕੇ ਆਓ।
ਸਿਮਰਨ, ਮੇਰਾ ਕਿਹੜਾ ਦਿਲ ਨਹੀਂ ਕਰਦਾ ਕਿ ਤੈਨੂੰ ਮੈਂ ਨਾ ਲੈ ਕੇ ਜਾਵਾਂ, ਜਦੋਂ ਪੈਸੇ ਹੋਣਗੇ ਲੈ ਕੇ ਜਾਊਂਗਾ। ਹੁਣ ਤੂੰ ਮੈਨੂੰ ਰੋਟੀ ਦੇ, ਮੈਂ ਜਾਵਾਂ ਫਟਾਫਟ।
ਮੈਂ ਨਹੀਂ ਦੇਣੀ ਰੋਟੀ ਰੂਟੀ, ਜਦੋਂ ਮੈਨੂੰ ਘੁਮਾਉਣ ਲੈ ਕੇ ਜਾਓਗੇ ਉਦੋਂ ਦੇ ਦੂੰਗੀ ਰੋਟੀ ਮੈਂ।
ਚੱਲ ਠੀਕ ਆ। ਸਮਝ ਹੀ ਨਹੀਂ ਲੱਗਦੀ, ਇੰਨੇ ਪੈਸੇ ਹੁਣ ਮੈਂ ਕਿੱਥੋਂ ਲਾ ਦਾਂ, ਇਹਨੂੰ ਤਾਂ ਪਤਾ ਨਹੀਂ ਆ। ਸਮਝ ਨਹੀਂ ਲੱਗਦੀ ਯਾਰ।
ਸਤਿ ਸ਼੍ਰੀ ਅਕਾਲ ਭਾਬੀ ਜੀ।
ਸਤਿ ਸ਼੍ਰੀ ਅਕਾਲ।
ਕਿਵੇਂ ਹੋ?
ਠੀਕ ਆ।
ਕੀ ਹੋਇਆ, ਇੰਨੇ ਗੁੱਸੇ 'ਚ ਲੱਗਦੇ ਪਏ ਹੋ?
ਕੁਛ ਨਹੀਂ ਹੋਇਆ, ਤੂੰ ਆਪਣਾ ਕੰਮ ਕਰ ਲੈ।
ਜੀ। ਭਾਬੀ ਜੀ, ਤੁਸੀਂ ਦਰਬਾਰ ਸਾਹਿਬ ਗਏ ਸੀਗੇ?
ਦਰਬਾਰ ਸਾਹਿਬ ਤਾਂ ਅਸੀਂ ਹਰ ਮਹੀਨੇ ਜਾਂਦੇ ਹਾਂ।
ਕਿੰਨੀ ਸੋਹਣੀ ਫੋਟੋ ਆਈ ਆ ਨਾ। ਭਾਬੀ ਜੀ, ਤੁਸੀਂ ਕਿੰਨੇ ਲੱਕੀ ਹੋ ਨਾ, ਤੁਸੀਂ ਹਰ ਮਹੀਨੇ ਦਰਬਾਰ ਸਾਹਿਬ ਜਾਂਦੇ ਹੋ।
ਅਸੀਂ ਤਾਂ ਘੁੰਮਣ ਜਾਂਦੇ ਹੀ ਰਹਿੰਦੇ ਹਾਂ, ਕਦੇ ਦਰਬਾਰ ਸਾਹਿਬ, ਕਦੇ ਅਨੰਦਪੁਰ ਸਾਹਿਬ, ਇਹੀ ਦੋ ਜਗ੍ਹਾ ਰਹਿ ਗਈਆਂ, ਇੱਥੇ ਹੀ ਘੁਮਾਉਂਦੇ ਰਹਿੰਦੇ ਆ ਮੈਨੂੰ।
ਤੁਹਾਨੂੰ ਪਤਾ, ਮੈਂ ਕਦੇ ਦਰਬਾਰ ਸਾਹਿਬ ਨਹੀਂ ਗਈ ਹੈਗੀ। ਮੇਰਾ ਨਾ ਬਹੁਤ ਸੁਪਨਾ ਵਾ ਕਿ ਮੈਂ ਦਰਬਾਰ ਸਾਹਿਬ ਜਾਵਾਂ। ਮੈਂ ਸੁਣਿਆ ਇੱਥੇ ਸਾਕਸ਼ਾਤ ਗੁਰੂ ਰਾਮਦਾਸ ਜੀ ਦੇ ਦਰਸ਼ਨ ਹੁੰਦੇ ਆ। ਭਾਬੀ ਜੀ, ਤੁਸੀਂ ਨਾ ਬਹੁਤ ਕਰਮਾਂ ਵਾਲੇ ਹੋ। ਤੁਹਾਨੂੰ ਪਤਾ, ਦੁਨੀਆ ਦੇ ਹਰ ਕੋਨੇ 'ਤੇ ਜਿੰਨੇ ਵੀ ਪੰਜਾਬੀ ਵਸਦੇ ਆ ਨਾ, ਉਹਨਾਂ ਦਾ ਇੱਕ ਸੁਪਨਾ ਤਾਂ ਜ਼ਰੂਰ ਹੁੰਦਾ ਵਾ ਕਿ ਅਸੀਂ ਦਰਬਾਰ ਸਾਹਿਬ ਜਾ ਕੇ ਆਈਏ, ਤੇ ਤੁਸੀਂ ਉਹਨਾਂ 'ਚੋਂ ਇੱਕ ਹੋ।
ਭਾਬੀ ਜੀ, ਤੁਹਾਨੂੰ ਇੱਕ ਹੋਰ ਗੱਲ ਦੱਸਾਂ, ਵੀਰਾ ਨਾ ਬਹੁਤ ਚੰਗਾ ਹੈ, ਵੀਰਾ ਤੁਹਾਡਾ ਬਹੁਤ ਕਰਦੇ ਨੇ, ਪਰ ਤੁਸੀਂ ਨਾ ਉਹਨਾਂ ਨਾਲ ਲੜਿਆ ਨਾ ਕਰੋ। ਨਾਲੇ ਵੀਰਾ ਤੁਹਾਡੇ ਲਈ ਕੱਲ੍ਹ ਗਿਫਟ ਲੈ ਕੇ ਆਇਆ ਸੀ ਨਾ?
ਹਾਂ ਹਾਂ, ਲੈ ਕੇ ਆਂਦਾ ਸੀ, ਅੰਦਰ ਪਿਆ ਵਾ।
ਵੀਰਾ ਤੁਹਾਡਾ ਕਿੰਨਾ ਕਰਦੇ ਨੇ, ਉਹਨਾਂ ਕੋਲ ਜਿੰਨਾ ਹੁੰਦਾ ਵਾ ਤੁਹਾਡੇ ਲਈ ਓਨਾ ਕੁ ਤਾਂ ਲੈ ਕੇ ਆਉਂਦੇ ਹੀ ਨੇ ਨਾ। ਦੇਖੋ, ਤੁਸੀਂ ਅੱਜ ਵੀਰੇ ਨਾਲ ਕਿੰਨਾ ਗਲਤ ਕੀਤਾ ਵਾ, ਤੁਸੀਂ ਅੱਜ ਉਹਨਾਂ ਨੂੰ ਬਿਨਾਂ ਰੋਟੀ ਖਾਧੇ ਭੇਜਤਾ, ਹੁਣ ਉਹਨਾਂ ਨੇ ਸਾਰਾ ਦਿਨ ਕੁਛ ਖਾਣਾ ਨਹੀਂ ਹੈਗਾ।
ਸਿਮਰਨ, ਤੂੰ ਠੀਕ ਕਹਿ ਰਹੀ ਆ, ਮੈਂ ਕਿਸੇ ਦੀਆਂ ਗੱਲਾਂ 'ਚ ਆ ਕੇ ਨਾ ਉਹਨਾਂ ਨੂੰ ਬਹੁਤ ਗਲਤ ਬੋਲਿਆ ਅੱਜ।
लग जाए काया धूल हो जासी, काया तेरी धूल हो जा।
ਜੀ ਕਿੱਥੇ ਹੋ? ਜਲਦੀ ਘਰੇ ਆਓ, ਮੈਨੂੰ ਕੰਮ ਆ ਕੋਈ।
ਕੀ ਗੱਲ, ਮੈਨੂੰ ਫੋਨ ਕਰਕੇ ਜਲਦੀ ਬੁਲਾ ਲਿਆ?
ਆ ਲਓ, ਪਹਿਲਾਂ ਰੋਟੀ ਤਾਂ ਖਾਓ। ਤੁਹਾਡੇ ਨਾਲ ਇੱਕ ਗੱਲ ਕਰਨੀ ਸੀ।
ਹਾਂਜੀ, ਕਰੋ।
ਸੌਰੀ,
ਸੌਰੀ, ਕੀ ਹੋਇਆ?
ਮੈਂ ਤੁਹਾਨੂੰ ਬਹੁਤ ਗਲਤ ਬੋਲੀ।
ਕੋਈ ਗੱਲ ਨਹੀਂ, ਉਹ ਤਾਂ ਚੱਲ ਮੈਂ ਵੀ ਤੈਨੂੰ ਬੋਲਿਆ ਹੀ ਆ।
ਤੇ ਆਪਾਂ ਨਾ ਹੁਣ ਦਰਬਾਰ ਸਾਹਿਬ ਹੀ ਜਾਇਆ ਕਰਾਂਗੇ।
ਹਾਂ, ਤਾਂ ਬੜੀ ਵਧੀਆ ਗੱਲ ਆ।
ਤੇ ਆਪਾਂ ਦੋ ਨਹੀਂ, ਤਿੰਨ ਜਾਵਾਂਗੇ ਐਤਕੀ।
ਤਿੰਨ? ਤੀਜਾ ਕੌਣ ਜਾਊਗਾ ਆਪਣੇ ਨਾਲ?
ਸਿਮਰਨ ਵੀ ਜਾਊਗੀ ਆਪਣੇ ਨਾਲ।
ਭਾਬੀ ਜੀ ਸੱਚੀ? ਪਰ ਮੇਰੇ ਕੋਲ ਤਾਂ ਪੈਸੇ ਹੀ ਨਹੀਂ ਹੈਗੇ।
ਤੇ ਫਿਰ ਕੀ ਆ, ਅਸੀਂ ਲੈ ਕੇ ਜਾ ਰਹੇ ਹਾਂ, ਸਾਡੇ ਨਾਲ ਚੱਲੀ। ਠੀਕ ਆ?
ਠੀਕ ਹੈ।
ਤੂੰ ਵੀ ਸਾਡੀ ਮੈਂਬਰ ਆ ਪਰਿਵਾਰ ਦੀ।
ਠੀਕ ਹੈ ਵੀਰੇ।
ਕਿਆ ਇਕੱਠੇ ਜਾਵਾਂਗੇ, ਹੱਸਦੇ ਖੇਡਦੇ, ਨਾਲੇ ਦਰਸ਼ਨ ਕਰਾਂਗੇ, ਨਾਲੇ ਜੇ ਤੇਰਾ ਕੋਈ ਮਨ ਹੋਇਆ ਕੋਈ ਚੀਜ਼ ਲੈਣ ਦਾ, ਉਹ ਵੀ ਲੈ ਲਈ।
ਠੀਕ ਆ ਵੀਰੇ।
ਠੀਕ ਆ?
ਹਾਂਜੀ।
ਆਪਾਂ ਤਿੰਨ ਚੱਲਾਂਗੇ ਇਕੱਠੇ।
ਠੀਕ ਹੈ।
ਠੀਕ ਹੈ, ਚਲੋ ਰੋਟੀ ਖਾ ਲਓ ਹੁਣ।
झोंका पवन का लग जाए
ਸਿਮਰਨ, ਮੈਨੂੰ ਇੱਕ ਗੱਲ ਦੱਸ, ਤੈਨੂੰ ਇੱਕਦਮ ਕੀ ਹੋ ਗਿਆ?
ਮੈਨੂੰ ਨਾ ਇਹ ਸਾਰਾ ਕੁਝ ਸਿਮਰਨ ਨੇ ਸਮਝਾਇਆ।
ਸਿਮਰਨ ਨੇ ਸਮਝਾਇਆ? ਤਾਂ ਬੜੀ ਵਧੀਆ ਗੱਲ ਆ। ਬਾਕੀ ਤੂੰ ਟੈਨਸ਼ਨ ਨਾ ਲੈ, ਜਿਸ ਦਿਨ ਮੇਰੇ ਕੋਲ ਪੈਸੇ ਆ ਗਏ ਨਾ, ਤੈਨੂੰ ਮੈਂ ਆਊਟ ਆਫ ਕੰਟਰੀ ਕਿਤੇ ਨਾ ਕਿਤੇ ਜ਼ਰੂਰ ਲੈ ਕੇ ਜਾਊਂਗਾ।
ਠੀਕ ਹੈ, ਮੈਂ ਹੋਰ ਰੋਟੀ ਲੈ ਕੇ ਆਈ।
ਠੀਕ ਆ।
मत कर माया को मत कर काया को अभिमान काया गार से काची।